ਆਪਣੇ ਨਾ punjab ਦੇ ਵਿੱਚ ਸਵਰਾਜ ਟਰੈਕਟਰ ਦੀ 1970 ਤੋਂ ਲੈ ਕੇ 2007 ਤੱਕ ਵਾਂਗਡੋਰ punjab ਸਰਕਾਰ ਦੇ ਹੱਥ ਰਹੀ ਹੈ।
ਜੀ।
ਕਿੰਨੀ ਪ੍ਰੋਡਕਸ਼ਨ ਹੁੰਦੀ ਸੀ ਸਾਲ ਦੀ? 23,000।
ਜੀ।
ਤੇ ਜਦੋਂ ਮਹਿੰਦਰਾ ਐਂਡ ਮਹਿੰਦਰਾ ਨੇ 2008 ਦੇ ਵਿੱਚ ਇਹਦਾ ਟੇਕ ਓਵਰ ਲਿਆ punjab ਸਰਕਾਰ ਤੋਂ, ਤਾਂ ਪ੍ਰੋਡਕਸ਼ਨ ਵੱਧ ਕੇ 72,000 ਹੋ ਗਈ।
ਜੀ। ਹੂੰ ਮੈਨੇਜਮੈਂਟ, ਮੈਨੇਜਮੈਂਟ,
ਸਾਡੀ ਸਰਕਾਰਾਂ ਜ਼ਿੰਮੇਵਾਰ ਹੈ, ਠੀਕ ਹੈ। ਅੱਜ ਸਾਡੇ punjab ਦੇ ਵਿੱਚ ਕੁੱਲ 33 PSU ਆ, PSU ਮਤਲਬ ਵੀ secretary unit ਹੈ, ਠੀਕ ਹੈ।
public sector unit, PSU
ਤੇ ਜਿਹਦੇ ਵਿੱਚੋਂ ਇੱਕ ਆਪਣਾ PSPCL ਹੈ, ਠੀਕ ਹੈ,
ਜੀ, ਪਾਵਰਕਾਮ ਜਿਹਨੂੰ ਕਹਿ ਲਈਏ,
ਪਾਵਰ ਕਾਰਪੋਰੇਸ਼ਨ ਵੀ ਕਹਿੰਦੇ ਆ, ਪਾਵਰਕੌਮ ਵੀ ਕਹਿ ਦਿੰਦੇ ਆ,
ਬਿਜਲੀ ਮਹਿਕਮਾ ਕਹਿ ਲਓ ਸਿੱਧਾ।
ਠੀਕ ਹੈ। ਜਦੋਂ ਦੀ ਅਸੀਂ 600 ਯੂਨਿਟ ਮਾਫ ਕਰਤੀ ਨਾ, ਉਸ ਤੋਂ ਬਾਅਦ 5 ਲੱਖ ਮੀਟਰ ਲੱਗ ਗਈ ਤੇ ਅੱਜ ਉਹ 4600 ਕਰੋੜ ਘਾਟੇ ਦੇ ਵਿੱਚ ਹੈ। ਤੇ ਇਸੇ ਦਾ ਹੀ ਇੱਕ ਪਾਰਟ ਹੈ ਵੀ
ਨਹੀਂ, 5 ਲੱਖ ਮੀਟਰ ਨਹੀਂ, ਉਹ ਮੀਟਰ ਮੇਰੇ ਖਿਆਲ ਦੇ ਨਾਲ ਲੱਖ ਦੇ ਕਰੀਬ ਗਿਆ ਹੈ ਜੇ ਅੰਕੜਾ ਮੇਰਾ।
ਪੂਰੇ ਅੰਕੜਿਆਂ ਦੇ ਵਿੱਚ ਹਜੇ ਮੈਂ ਵੀ ਨਹੀਂ ਦੇਖਿਆ।
ਹਾਂਜੀ, ਲੱਖ ਦੇ ਕਰੀਬ ਗਏ।
ਜੋ ਵੀ ਆ, ਲੱਖ ਮੰਨ ਲਓ ਤੁਸੀਂ।
ਹਾਂਜੀ, ਪਰ ਉਹਦੇ ਨਾਲ ਕੰਜ਼ੰਪਸ਼ਨ ਵਧੀ ਹੈ, ਇਹਦੇ ਚ ਕੁਛ।
ਤੇ ਅਸੀਂ ਸਰਕਾਰਾਂ ਨੇ ਕੀ ਕਰਨਾ, ਉਹ ਜਦੋਂ ਹੋਰ ਘਾਟੇ ਦੇ ਵਿੱਚ ਚਲੀ ਗਈ, ਅਸੀਂ ਉਹ ਵੇਚ ਦੇਣੀ ਹੈ। ਜਿਵੇਂ ਅਸੀਂ ਸਵਰਾਜ ਦਿੱਤੀ ਸੀ ਮਹਿੰਦਰਾ ਐਂਡ ਮਹਿੰਦਰਾ ਨੂੰ, ਇਹ ਚਲੀ ਗਈ ਤੇ ਪ੍ਰਾਈਵੇਟ ਜਦੋਂ ਆਊਗਾ, ਅੱਜ ਤਾਂ ਅਸੀਂ 600 ਯੂਨਿਟ ਫ੍ਰੀ ਲਈ ਜਾਂਦੇ ਨਾ, 20, 25, 30 ਰੁਪਏ ਯੂਨਿਟ ਮਿਲੂਗੀ, ਤੇ ਉਹ ਬੋਝ ਕਿਹਦੇ ਤੇ ਪੈਣਾ?
ਤੇ ਉਹ ਉੱਥੇ ਪ੍ਰਾਈਵੇਟ ਪਲੇਅਰ ਆਏਗਾ, ਉਹ ਤਿੱਗਣਾ ਚੌਗਣਾ ਕੱਢ ਲੈਣਗੇ ਮੁੜ ਕੇ। ਜੀ ਜੀ, ਮਤਲਬ ਕਿ ਰਿਫਾਰਮਸ ਚਾਹੀਦੇ ਨੇ ਇਹਨਾਂ ਚੀਜ਼ਾਂ 'ਚ ਕਿ ਅਸੀਂ
ਆਪਣੇ ਤੇ ਪੈਣਾ। ਹਾਂ, ਤੇ ਉਹ ਫਿਰ ਜਦੋਂ ਸਾਡੀਆਂ ਚੀਜ਼ਾਂ ਘਾਟੇ ਦੇ ਵਿੱਚ ਲਈ ਜਾਂਦੀਆਂ, ਅਸੀਂ ਵੇਚ ਦਿੰਦੇ ਹਾਂ, ਪਰ ਅਸੀਂ ਕੰਮ ਕਰਨਾ ਹੀ ਨਹੀਂ ਚਾਹੁੰਦੇ ਉਹਨਾਂ ਤੇ।
ਨਹੀਂ, ਮੈਨੇਜਮੈਂਟ ਦੀ ਤਾਂ ਵਾਕਿਆ ਤੁਹਾਡੀ ਗੱਲ ਸਹੀ ਹੈ। ਇਹ ਓਵਰਆਲ ਹੀ ਆ ਆਪਣੇ ਇੰਡੀਆ 'ਚ।
ਇੱਕ ਸਮੱਸਿਆ ਆ, ਹਾਂਜੀ,
ਪਹਿਲਾਂ ਪਹਿਲਾਂ ਘਾਟਾ ਪੈਦਾ ਕੀਤਾ ਜਾਂਦਾ, ਫਿਰ ਉਹ ਘਾਟਾ ਦਿਖਾਇਆ ਜਾਂਦਾ, ਫਿਰ ਉਸ ਘਾਟੇ ਨੂੰ ਵੇਚਿਆ ਜਾਂਦਾ ਤਾਂ ਅਗਲਾ ਮੁਨਾਫਾ ਕਮਾ ਲੈਂਦਾ।
ਅਗਲਾ ਮੁਨਾਫਾ, ਕਿਉਂਕਿ ਉਹ ਵੀ ਤਾਂ ਬੰਦੇ ਹੀ ਹੈ।
ਗਜ਼ਬ ਦੀ ਗੱਲ ਹੈ, ਗਜ਼ਬ ਦੀ ਕਹਾਣੀ ਹੈ। ਕਿਉਂਕਿ ਇਹਦੇ 'ਚ ਇਹ ਆ ਕਿ ਠੀਕ ਆ, ਜਿਹੜੇ PSU 'ਚ ਕੰਮ ਕਰਦੇ ਆ, ਹੋ ਸਕਦਾ ਕੁਝ ਉਹਨਾਂ ਚੋਂ ਤਾਂ ਹੀ ਆਉਣ, ਸਾਰੇ ਤਾਂ ਨਹੀਂ ਉਹ ਜੋ, ਪਰ ਉਹਨਾਂ ਨੂੰ ਸਹੀ ਢੰਗ ਨਾਲ ਕੰਮ ਕਰਵਾਉਣ ਦੀ ਜ਼ਿੰਮੇਵਾਰੀ ਕਿਸ ਦੀ ਹੈ?
ਜ਼ਿੰਮੇਵਾਰੀ ਕਿਸ ਦੀ ਹੈ?
ਕਿ ਤੁਸੀਂ ਆਪਾਂ ਵੇਰਕਾ ਵਾਲਾ ਰੌਲਾ ਦੇਖਦੇ ਹਾਂ, ਮੈਂ ਇਹਦੇ ਤੇ ਖੁੱਲ੍ਹ ਕੇ ਗੱਲ ਕੀਤੀ ਹੈ ਕਿ ਯਾਰ ਇਹਨੂੰ ਡੁਬਾਉਣ ਵਾਲੇ ਕੌਣ ਨੇ?
ਬਿਲਕੁਲ ਜੀ, ਬਿਲਕੁਲ ਜੀ,
ਅੱਜ ਤੁਸੀਂ ਅਮੂਲ ਦੇ ਮਗਰ ਪੈ ਗਏ, ਉਹ ਐਂ ਕਰ ਰਹੇ, ਉਹਨਾਂ ਦਾ ਬਿਜ਼ਨਸ ਮਾਡਲ ਤਾਂ ਦੇਖੋ, ਤੇ ਤੁਸੀਂ ਆਪਣਾ ਬਿਜ਼ਨਸ ਮਾਡਲ ਦੇਖੋ, ਤੇ ਤੁਸੀਂ ਦੇਖੋ ਕਿ ਤੁਹਾਡੇ ਕੋਲ ਕਿੰਨੀ ਵੱਡੀ ਓਪਰਚੁਨਿਟੀ ਸੀ ਯਾਰ, ਤਾਂ ਕਿੰਨੇ ਉਹ ਗ੍ਰੈਬ
ਹਾਂਜੀ। ਬਿਜ਼ਨਸ ਮਾਡਲ ਦੇਖੋ, ਓਪਰਚੁਨਿਟੀ ਸੀ। ਅਸੀਂ ਕਿੰਨਾ ਕਿੰਨਾ ਕੁਝ ਗਵਾਤਾ, ਅਸੀਂ ਬਹੁਤ ਕੁਝ ਗਵਾਤਾ।
ਬਿਲਕੁਲ ਸਹੀ ਹੈ ਤੁਹਾਡਾ।
ਜੇ ਆਪਾਂ ਇੱਕ ਜ਼ਿੰਦਗੀ ਦਾ ਸਫ਼ਰ ਦੇਖ ਲਈਏ ਨਾ, ਬੰਦੇ ਦਾ ਜਦੋਂ ਸਫ਼ਰ ਚੱਲਦਾ, ਜਦੋਂ ਬੰਦਾ ਕੋਈ ਚੀਜ਼ ਸੋਚਣਾ ਸ਼ੁਰੂ ਕਰਦਾ, ਬੰਦਾ ਬਹੁਤ ਵੱਡੀਆਂ ਚੀਜ਼ਾਂ ਗਵਾ ਕੇ ਫਿਰ ਪਤਾ ਲੱਗਦਾ ਵੀ ਨਹੀਂ ਯਾਰ। ਤਾਂ ਇਸੇ ਤਰ੍ਹਾਂ ਹੀ ਸਾਡਾ punjab ਹੈ, ਬਹੁਤ ਕੁਝ ਗਵਾ ਲਿਆ ਸੀ punjab ਦਾ, ਪਰ ਅਸੀਂ ਅੱਜ ਵੀ ਸੁਧਾਰ ਕਰਨਾ ਅੱਜ ਮੌਕਾ ਹੈ, ਠੀਕ ਹੈ। ਅੱਜ ਸਾਡੇ ਕੋਲ ਸਰਪੰਚੀ ਦੀਆਂ ਵੋਟਾਂ ਆ ਰਹੀਆਂ, ਅੱਜ ਜੇ ਅਸੀਂ ਥੋੜ੍ਹਾ ਜਿਹਾ ਵੀ ਅਸੀਂ ਸੋਚ ਲਾਂਗੇ ਨਾ,
ਤਾਂ ਜਿਹੜਾ ਤੁਸੀਂ ਰੱਖਿਆ ਕਿ ਆਹ ਕਰ ਲਓ ਯਾਰ, ਇੱਥੋਂ ਸ਼ੁਰੂਆਤ ਕਰ ਲਓ।
ਹਾਂ, ਸ਼ੁਰੂਆਤ ਕਰ ਲਓਗੇ ਨਾ,
ਚਲੋ ਚਲੋ ਬਈ, ਆਪਾਂ ਹੁਣ ਦੇਖਦੇ ਹਾਂ ਕਿ ਕਿਹੜਾ ਪਿੰਡ ਦੀ ਸ਼ੁਰੂਆਤ ਕਰਦਾ, ਕੋਈ ਇੱਕ ਅੱਧਾ ਹੀ ਕਰ ਲਿਓ
ਹਾਂਜੀ, ਹੁਣ ਮੈਂ ਠੀਕ ਹੈ, ਪਾਰਟੀ ਕੋਈ ਨਹੀਂ ਮਾੜੀ ਹੈਗੀ, ਬੰਦੇ ਵੀ ਸਾਰੇ ਮਾੜੇ ਨਹੀਂ ਹੈਗੇ। ਚਰਨਜੀਤ ਬਰਾੜ ਸੱਕਾਂ ਵਾਲੀ ਵਾਲੇ ਵੱਡੇ ਬਾਈ ਆ ਸਾਡੇ, ਉਹਨਾਂ ਨੇ ਇੱਕ ਮਾਡਲ ਬਣਾਇਆ ਪਿੰਡ ਦਾ।
ਹਾਂਜੀ, ਉਹ ਵੀ ਸਰਪੰਚ ਹੀ ਸੀ, ਬਿਲਕੁਲ ਸਰਪੰਚ ਮਾਡਲ ਬਣਾਇਆ ਬੜਾ।
ਤੇ ਬੰਦਿਆਂ ਦੇ ਘਰੇ ਜਾਈਏ ਨਾ, ਪੂਰੇ ਪਰਿਵਾਰ ਦੀ ਗੱਲਬਾਤ ਦਾ ਤਰੀਕਾ ਹੀ ਅਲੱਗ ਹੈ।
ਨਹੀਂ ਨਹੀਂ, ਉਹ ਮਿੱਤਰ ਆਪਣੇ ਵੀ ਮਿੱਤਰ ਆਪਣੇ ਬਹੁਤ ਬਹੁਤ ਵਧੀਆ ਇਨਸਾਨ ਹੈ ਜੀ।
ਦਰਦ ਹੈਗਾ, ਹਾਂਜੀ, ਬੜੇ ਵਧੀਆ ਇਨਸਾਨ ਆ ਉਹ। ਤਾਂ ਤੁਸੀਂ ਉਹਨਾਂ ਨੂੰ ਵੇਖ ਕੇ ਕਰ ਲਓ ਯਾਰ, ਸਾਡੀਆਂ ਗੱਲਾਂ ਨਾ ਸੁਣੋ, ਉਹਨਾਂ ਨੂੰ ਵੇਖ ਕੇ ਕਰ ਲਓ।
ਹਾਂਜੀ, ਹਾਂ, ਪਾਰਟੀ ਤਾਂ ਉਹਨਾਂ ਦੀ ਵੀ ਹੈਗੀ ਸੀ, ਪਰ ਉਹਨਾਂ ਨੇ ਆਪਦੇ ਪਿੰਡ ਨੂੰ ਕਿੱਥੋਂ ਕਿੱਥੋਂ ਤੱਕ।
ਹਾਂ, ਕੋਈ ਆਪਾਂ ਕਿਸੇ ਪਾਰਟੀ ਨੂੰ ਮਾੜਾ ਨਹੀਂ ਕਹਿੰਦੇਗੇ, ਠੀਕ ਹੈ ਨਾ।
ਬਿਲਕੁਲ ਬਿਲਕੁਲ ਜੀ,
ਮੌਕਾ ਦਿਓ ਯੰਗ ਜਨਰੇਸ਼ਨ ਨੂੰ, ਠੀਕ ਹੈ, ਜਿਹੜੇ ਬੰਦੇ ਕੈਪੇਬਲ ਹੈ ਨਾ ਉਹਨਾਂ ਨੂੰ ਮੌਕਾ ਮਿਲੂਗਾ ਤਾਂ, ਕਿਉਂਕਿ ਉਹ ਬੰਦਿਆਂ ਦੇ ਵਿੱਚ ਅੱਗ ਹੁੰਦੀ ਆ ਆਪਦੇ ਆਪ ਨੂੰ ਸਾਬਿਤ ਕਰਨ ਦੀ, ਠੀਕ ਹੈ ਨਾ।
ਸਹੀ ਹੈ, ਸਹੀ ਹੈ ਜੀ।
ਤੇ ਉਹ ਜਦੋਂ ਬੰਦੇ ਫਿਰ ਸਾਬਿਤ ਕਰ ਲੈਣਗੇ ਨਾ ਆਪਣੇ ਆਪ ਨੂੰ, ਤੇ ਉਸ ਬਹੁਤ ਚੀਜ਼ਾਂ ਦੇ ਹੱਲ ਮਿਲ ਜਾਣਗੇ, ਕਿਉਂਕਿ ਸਾਡੇ punjab ਦੀ ਸਮੱਸਿਆ ਇੱਕ ਨਹੀਂ, ਸਮੱਸਿਆ ਬਹੁਤ ਸਾਰੀਆਂ ਹੈ।
ਚਲੋ, ਬਿਲਕੁਲ।
ਜੇ ਆਪਾਂ ਸਮੱਸਿਆ ਤੇ ਗੱਲ ਕਰੀਏ ਤਾਂ ਭਾਵੇਂ ਪੂਰਾ ਹਫ਼ਤਾ ਬੋਲ ਲਈਏ, ਸਮੱਸਿਆ ਨਹੀਂ ਮੁੱਕਣ ਵਾਲੀਆਂ ਹੈਗੀਆਂ।
ਨਹੀਂ ਨਹੀਂ, ਸਹੀ ਹੈ। ਸਮੱਸਿਆਵਾਂ ਨੂੰ ਡਿਸਕਸ ਜੇ ਕਰਦੇ ਰਵਾਂਗੇ ਤੇ ਸਮੱਸਿਆਵਾਂ ਵੱਡੀਆਂ ਹੋ ਜਾਂਦੀਆਂ, ਉਹਨਾਂ ਦੇ ਹੱਲ ਡਿਸਕਸ ਹੋਣੇ ਚਾਹੀਦੇ।
ਵੱਡੀਆਂ ਹੋ ਜਾਣੀਆਂ। ਜੀ ਜੀ।
ਮੇਰਾ ਮੰਨਣਾ ਇਹ ਆ ਕਿ ਸਮੱਸਿਆ, ਉਹ ਕਹਿੰਦੇ ਹੁੰਦੇ ਨਾ ਕਿ ਮਿੱਠਾ ਮਿੱਠਾ ਕਿਹਾ ਮੂੰਹ ਮਿੱਠਾ ਨਹੀਂ ਹੁੰਦਾ। ਸਮੱਸਿਆ, ਮੈਂ ਤੇ ਜਦੋਂ ਸੁਰਤ ਸੰਭਲਿਆ ਤੇ ਵੈਸੇ ਜੇ ਸਾਹਿਤ ਪੜ੍ਹੀਏ, ਸਮੱਸਿਆ ਉਦੋਂ ਵੀ ਸੀਗੀ, ਬੁੱਲ੍ਹੇ ਸ਼ਾਹ ਜੀ ਵੀ ਕਿਤੇ ਨਾ ਕਿਤੇ ਸਮੱਸਿਆਵਾਂ ਉਜਾਗਰ ਕਰਦੇ ਆਪਦੀਆਂ ਕੁਛ ਲਿਖਤਾਂ 'ਚ।
ਉਦੋਂ ਵੀ ਸੀਗੀ।
ਤੇ ਕਹਿਣ ਦਾ ਮਤਲਬ ਇਹੋ ਆ ਕਿ ਹੱਲ ਜ਼ਿਆਦਾ ਜਿਹੜੇ ਆ ਨਾ, ਜਿਵੇਂ ਤੁਸੀਂ ਇੱਕ ਹੱਲ ਸੁਝਾਇਆ ਕਿ ਯਾਰ ਇੱਥੋਂ ਹੀ ਸ਼ੁਰੂਆਤ ਹੋਣੀ ਚਾਹੀਦੀ ਹੈ, ਗਜ਼ਬ ਦੀ ਗੱਲਬਾਤ ਆ ਕਿ ਇਹਦੇ 'ਚ ਸਾਨੂੰ ਘੱਟੋ ਘੱਟ ਇੱਕ ਮਾਡਲ ਮਿਲਿਆ। ਤਾਂ ਖੈਰ ਦੇਖਦੇ ਹਾਂ ਕੌਣ ਇਸ ਨੂੰ ਲਾਗੂ ਕਰਦਾ, ਕੌਣ ਇਸ ਨੂੰ ਪਸੰਦ ਕਰਦਾ।
ਹਾਂਜੀ, ਬਿਲਕੁਲ ਜੀ, ਬਿਲਕੁਲ
ਤੁਸੀਂ ਆਏ ਆਕਾਸ਼ਦੀਪ ਜੀ, ਸਮਾਂ ਤੁਹਾਡਾ ਕੀਮਤੀ ਹੈ ਤੇ ਤੁਸੀਂ ਗੱਲਾਂ ਬਾਤਾਂ ਕੀਤੀਆਂ, ਦਿਲ ਦੀਆਂ ਗੱਲਾਂ ਕੀਤੀਆਂ, ਕੁਛ ਆਲੇ ਦੁਆਲੇ, ਕਿਉਂਕਿ ਅਸੀਂ ਹੁਣ ਥੋੜ੍ਹਾ ਜਿਹਾ ਤੁਹਾਡੇ ਵਾਲੇ ਪੋਸਟ ਤੋਂ ਅੱਗੇ ਆ ਗਏ ਹਾਂ।
ਬਿਲਕੁਲ ਜੀ। ਹਾਂਜੀ
ਤੁਹਾਡੇ ਵਾਲੇ ਪੋਸਟ ਦੇ ਵਿੱਚ ਕੀ ਚੱਲਦਾ ਜਾਂ ਛੋਟੇ ਪੋਸਟ 'ਚ ਕੀ ਚੱਲਦਾ, ਤੁਸੀਂ ਉਹ ਦੱਸ ਦਿੱਤਾ ਕਿ ਕਿਸ ਤਰ੍ਹਾਂ ਅੱਜ ਕੱਲ੍ਹ ਸਕਰੋਲਿੰਗ ਜ਼ਿਆਦਾ ਚੱਲਦੀ, ਆਈਡੀਅਲ ਹੈ ਨਹੀਂਗੇ, ਤੇ ਜੋ ਮਾਪਿਆਂ ਦੀ ਜ਼ਿੰਮੇਵਾਰੀ ਆ ਕਿਤੇ ਨਾ ਕਿਤੇ ਉਹਦੇ 'ਚ ਵੀ ਕਮੀ ਆ, ਤੇ ਜੋ ਅਕੈਡਮਿਕ ਢਾਂਚੇ,
ਹਾਂਜੀ ਹਾਂਜੀ। ਮਾਪੇ ਆਪ ਰੀਲਾਂ ਬਣਾਉਣ ਚ ਲੱਗੇ ਹੋਏ ਆ।
ਓ ਹੋ ਹੋ ਹੋ, ਇਹ ਵੀ ਦਿੱਕਤ ਹੈ ਜੀ। ਚਲੋ ਖੈਰ, ਹੁਣ ਸਾਰਿਆਂ ਦੇ ਰੁਜ਼ਗਾਰ ਤੇ ਲੱਤ ਨਾ ਮਾਰੀਏ, ਠੀਕ ਆ।
ਨਹੀਂ, ਰੁਜ਼ਗਾਰ ਹੈਗਾ ਮੰਨਦੇ ਆ, ਪਰ ਉਹ ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਕਰ ਲਓ ਨਾ।
ਕੁਛ ਪਰ ਮੈਂ ਇੱਕ ਚੀਜ਼ ਕਹਿਣਾ ਨਾ, ਮੈਨੂੰ ਨਾ ਕਿਸੇ ਸਾਡੇ ਤੋਂ ਛੋਟੇ ਆ ਤੇ ਪਰ ਸਿਆਣੇ ਆ, ਉਹਨੇ ਗੱਲ ਦੱਸੀ ਸੀ, ਉਹ ਕਹਿੰਦਾ ਵੀਰੇ ਫੇਮਸ ਹੋਣ ਤੇ ਕਾਮਯਾਬ ਹੋਣ 'ਚ ਬੜਾ ਫਰਕ ਹੈ।
ਜੀ
ਫੇਮਸ ਕੋਈ ਵੀ ਪੁੱਠਾ ਕੰਮ ਕਰਕੇ ਹੋ ਸਕਦਾ, ਕਾਮਯਾਬ ਰਤਨ ਟਾਟਾ ਵਰਗਾ ਹੀ ਹੁੰਦਾ ਹੈ, ਉਹ ਬੈਠਾ ਹੈ, ਆਓ ਮੁਕਾਬਲੇ 'ਚ ਫੋਰਡ ਵਾਲਿਆਂ ਨੂੰ ਕਿਹਾ ਕਿ ਆ ਜਾ ਇੱਧਰ ਆ ਜਾ ਕਾਕੇ ਟੇਬਲ ਤੇ ਆ ਜਾ।
ਜੀ ਜੀ। ਹਾਂ, ਬਿਲਕੁਲ
ਸੋ ਕਾਮਯਾਬ ਤੇ ਫੇਮਸ ਹੋਣ 'ਚ ਅੰਤਰ ਹੈਗਾ ਕਿਤੇ ਨਾ ਕਿਤੇ, ਗੱਲ ਸਹੀ ਹੈ।
ਜੀ।